ਹੈਲੋ ਗਾਇਜ਼, ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। I hope ਤੁਸੀਂ ਠੀਕ ਠਾਕ ਹੋਵੋਗੇ, ਅਸੀਂ ਵੀ ਠੀਕ ਠਾਕ ਹਾਂ। ਸਵਾਗਤ ਹੈ ਜੀ ਤੁਹਾਡਾ Tiwana Family vlog ਦੇ ਵਿੱਚ। ਇੱਥੇ ਲੱਗਿਆ ਜੀ ਆਪਾਂ ਬਲੌਗ ਦੀ ਸਟਾਰਟਿੰਗ ਕਰਨ। ਦੁਪਹਿਰ ਦਾ ਟਾਈਮ ਹੈ ਜੀ। ਦੁਪਹਿਰੇ ਲੱਗੀ ਸੀ ਮੈਂ ਚਾਹ ਬਣਾਉਣ, ਪਰ ਇਸ ਟਾਈਮ ਨਾ ਅੱਜ ਹੈਗੀ ਸੀ ਧੁੱਪ ਕਾਫੀ ਤੇਜ਼ ਸੀ। ਇਹ ਜਿਹੜੀ ਨਾ ਸਾਹਮਣੇ ਆਪਣੀ ਮਕਾਨ ਵਾਲੀ ਕੰਧ ਆ ਨਾ, ਸ਼ਾਇਦ ਉਹਦਾ ਮੈਨੂੰ ਲੱਗਦਾ ਲਾਈਟ ਕਲਰ ਆ, ਜਿਵੇਂ ਜਿਵੇਂ ਫਿੱਕਾ ਜਿਹਾ ਪੀਲਾ ਪੀਲਾ ਜਿਹਾ ਹੁੰਦਾ, ਸਕਿਨ ਜਿਹਾ ਨਾ, ਉੱਦਾਂ ਵੀ ਪਤਾ ਨਹੀਂ ਉਹਦੇ ਕਰਕੇ ਜ਼ਿਆਦਾ ਰੌਸ਼ਨੀ ਜਿਹੀ ਪੈਂਦੀ ਆ, ਪਰ ਦੁਪਹਿਰ ਟਾਈਮ ਬਹੁਤ ਰੌਸ਼ਨੀ ਪੈਂਦੀ ਆ। ਦੇਖੋ ਹੈ ਨਾ, ਵੀ ਵੀਡੀਓ ਦੇ ਵਿੱਚ ਵੀ ਨਾ ਮਤਲਬ ਸਹੀ ਨਹੀਂ ਆਉਂਦਾ ਹੈਗਾ ਕੁਛ। ਥੋੜ੍ਹੀ ਜਿਹੀ ਨਾ ਮਤਲਬ ਕਿਚਨ ਦਾ ਏਰੀਆ ਥੋੜ੍ਹਾ ਲਿਮ ਮਤਲਬ ਠੀਕ ਜਿਹੇ ਹਿਸਾਬ ਜਿਹੇ ਦਾ, ਜ਼ਿਆਦਾ ਮਤਲਬ ਖੁੱਲ੍ਹੀ ਨਹੀਂ ਹੈਗੀ, ਉਹਦੇ ਕਰਕੇ ਫਿਰ ਉਹ ਕਿਸੇ ਸਾਈਡ 'ਤੇ ਮਤਲਬ ਹੋਰ ਸਾਈਡ ਕੈਮਰਾ ਵੀ ਨਹੀਂ ਸਹੀ ਆਉਂਦਾ ਹੈਗਾ। ਬਸ ਇਹ ਦਿੱਕਤ ਹੋ ਜਾਂਦੀ ਹੈ ਜੀ। ਤਾਂਹੀਓ ਫਿਰ ਮੈਨੂੰ ਇਹ ਹੋ ਜਾਂਦਾ ਵੀ ਚਲੋ ਕਈ ਵਾਰੀ ਨਾ ਦਿਮਾਗ ਦੇ ਵਿੱਚ ਨਹੀਂ ਆਉਂਦਾ, ਕਈ ਵਾਰੀ ਇਹ ਹੋ ਜਾਂਦਾ ਵੀ ਜਿਵੇਂ ਸਵੇਰੇ ਸ਼ਾਮ ਦੀ ਨਾ ਕਿਚਨ ਦੀ ਸਹੀ ਨਹੀਂ ਆਉਂਦੀ ਹੈਗੀ, ਬਸ ਉਹ ਹੋ ਜਾਂਦਾ ਤਾਂ ਕਰਕੇ। ਚਲੋ ਜੀ, ਕੀ ਕਰ ਸਕਦੇ ਹਾਂ ਹੈ ਨਾ, ਜਿਹੜੀ ਚੀਜ਼ ਹੱਥ 'ਚ ਨਾ ਹੋਵੇ ਫਿਰ ਉਸ ਚੀਜ਼ ਦਾ ਤਾਂ ਕੋਈ ਆਪਾਂ ਉਹ ਨਹੀਂ ਕਰਦੇ। ਚਾਹ ਬਣਾ ਹਟੀ ਸੀ ਮੈਂ, ਚਾਹ ਬਣਾ ਕੇ ਫਿਰ ਮੈਂ ਮੰਮੀ ਉਹਨਾਂ ਨੂੰ ਕਹਿ ਤਾ, ਮੈਂ ਕਿਹਾ ਚਲ ਤੁਸੀਂ ਚਾਹ ਲੈ ਜਾਓ ਹੈ ਵੀ ਤੁਸੀਂ ਪੀਵੋ ਅਤੇ ਵੀ ਆਪਦੀ ਪ ਪੀ ਲਓ। ਮੈਂ ਕਿਹਾ ਤੁਸੀਂ ਜਦ ਨੂੰ ਮੈਨੂੰ ਔਡਰ ਹੋ ਗਏ ਸੀ ਕੋਲਡ ਕੌਫੀ ਬਣਾਉਣ ਦਾ। ਮੈਂ ਕੋਲਡ ਕੌਫੀ ਬਣਾਉਣ ਲੱਗੀ ਸੀ, ਜਿਹਦੀ ਰੈਸਪੀ ਮੈਂ ਤੁਹਾਡੇ ਨਾਲ ਵੀ ਸ਼ੇਅਰ ਕੀਤੀ ਸੀ। ਜਿਹੜੇ ਨਵੇਂ ਨੇ ਜੀ ਉਹਨਾਂ ਨਾਲ ਇੱਕ ਵਾਰ ਫਿਰ ਸ਼ੇਅਰ ਕਰ ਦਿੰਦੇ ਹਾਂ। ਏਅਰ ਟਾਈਟ ਡੱਬੀ ਲੈ ਕੇ ਉਹਦੇ ਵਿੱਚ ਪਾਉਣਾ ਕੌਫੀ ਪਾਊਡਰ, ਮਿੱਠਾ ਮਤਲਬ ਸ਼ੂਗਰ, ਵੀ ਚੀਨੀ ਪਾ ਲਓ, ਬੂਰਾ ਪਾ ਲਓ, ਤੁਹਾਡੀ ਆਪਣੀ ਮਰਜ਼ੀ ਹੈ ਨਾ। ਵੀ ਚੀਨੀ ਪਾ ਕੇ ਵਿੱਚ ਹਲ ਦੋ ਕੁ ਚਮਚੇ ਪਾਣੀ ਦੇ ਪਾ ਕੇ ਇਹਨੂੰ ਮਤਲਬ ਉਦੋਂ ਤੱਕ ਹਿਲਾਉਣਾ ਜਦੋਂ ਤੱਕ ਝੱਗ ਨਾ ਬਣ ਜਾਵੇ। ਬਸ ਜੀ ਪੰਜ ਚਾਰ ਕੁ ਮਿੰਟ ਇਹ ਲੱਗਦੇ ਨੇ, ਉਹਦੇ ਵਿੱਚ ਝੱਗ ਬਣ ਜਾਂਦੀ ਹੈ ਨਾ। ਆਪਣੇ ਕੌਫੀ ਜਿਹੋ ਜਿਹੀ ਆਪਾਂ ਰੈਡੀਮੇਡ ਮਤਲਬ ਬਣੀ ਬਣਾਈ ਲੈਂਦੇ ਹਾਂ ਰੈਡੀਮੇਡ, ਉੱਦਾਂ ਦੀ ਹੋਈ ਬਣ ਜਾਂਦੀ ਹੈ, ਕੋਈ ਫਰਕ ਨਹੀਂ ਹੈਗਾ ਜੀ। ਅਤੇ ਕੌਫੀ ਮੈਂ ਬਣਾ ਕੇ ਚਲੋ ਜੀ ਫਤਿਹ ਨੂੰ ਕੌਫੀ ਦੇ ਕੇ ਨਾਲੇ ਮੈਂ ਆਪਣੀ ਚਾਹ ਪੀ ਕੇ ਜੀ ਫਿਰ ਮੈਂ ਆਈ ਸੀ ਕਿਚਨ 'ਚ, ਕਿਉਂਕਿ ਕਿਚਨ 'ਚ ਮੇਰੇ ਨਾ ਥੋੜ੍ਹੇ ਜਿਹੇ ਕੰਮ ਕਰਨ ਵਾਲੇ ਸੀ। ਨਵੇਂ ਅੱਜ ਕਿਚਨ ਦੀ ਕੋਈ ਆਈਟਮ ਲਈ ਸੀਗੀ ਅਤੇ ਫਿਰ ਮੈਂ ਕਿਹਾ ਨਾਲੇ ਤੁਹਾਡੇ ਨਾਲ ਵੀ ਸ਼ੇਅਰ ਕਰਦੀ ਹਾਂ ਨਾ, ਤੁਹਾਨੂੰ ਦਿਖਾਉਂਦੀ ਹਾਂ। ਅੱਜ ਆਪਾਂ ਲਿਆਂਦੇ ਸੀ ਨਿਊ ਕੱਪ। ਫਿਰ ਇੱਥੇ ਮੈਂ ਲੱਗੀ ਸੀ ਸੈਟਿੰਗ ਜੀ ਕਰਨ, ਮੈਂ ਕਿਹਾ ਵੀ ਚਲੋ ਦਿਖਾਉਂਦੀ। ਆਹ ਵਾਲੇ ਤੁਸੀਂ ਦੇਖ ਸਕਦੇ ਹੋ ਹੈ ਨਾ, ਵੀ ਆਹ ਕੱਪ ਲਏ ਨੇ ਆਪਾਂ, ਬਹੁਤ ਸੋਹਣੇ ਨੇ, ਮਤਲਬ ਵਾਈਟ ਐਂਡ ਬਲੈਕ the combination ਜਿਹਾ ਕੀਤਾ ਹੋਇਆ। ਜਿਹੜੇ ਆਪਾਂ ਨਾ ਪਹਿਲਾਂ ਲਏ ਸੀਗੇ ਬਲੈਕ, ਇੱਥੇ ਫਿਰ ਮੈਂ ਉਹ ਚੱਕ ਕੇ ਰੱਖਣ ਲੱਗੀ ਸੀ। ਜਿਹੜੇ ਆਪਣੇ ਪਹਿਲਾਂ ਦੇ ਮਤਲਬ ਉਹ ਥੋੜ੍ਹੇ ਜਿਹੇ ਛੋਟੇ ਨੇ ਕੱਪ, ਦੋ ਤਰ੍ਹਾਂ ਦੇ ਸੀ, ਉਹਨਾਂ ਨੂੰ ਮੈਂ ਰੱਖਣ ਲੱਗੀ ਸੀ, ਕਿਉਂਕਿ ਜਦੋਂ ਨਾ ਆਪਾਂ ਰੈਗੂਲਰ 'ਚ ਕੋਈ ਵੀ ਚੀਜ਼ ਵਰਤਦੇ ਨਾ, ਫਿਰ ਉਹ ਥੋੜ੍ਹਾ ਬਹੁਤਾ ਮਤਲਬ ਹੋ ਜਾਂਦਾ ਨਾ ਵੀ ਕੋਈ ਨਾ ਕੋਈ ਫੁੱਟ ਜਾਂਦਾ ਵਿੱਚੋਂ। ਫਿਰ ਮੈਂ ਬਲੈਕ ਸਾਈਡ 'ਤੇ ਰੱਖ ਦਿੱਤਾ ਸੀ, ਕਿਉਂਕਿ ਜਿਹੜੇ ਇਹ ਮਤਲਬ ਦੋ ਡਰੋਜ਼ ਨੇ ਨਾ, ਇਹਨਾਂ ਨੂੰ ਖਾਨੇ ਲਾ ਲਓ ਜੀ, ਪਿੰਡਾਂ ਵਾਲਾ ਤਾਂ ਹਿਸਾਬ ਕਿਤਾਬ ਹੈ ਨਾ, ਵੀ ਇਹਨਾਂ 'ਚ ਮਤਲਬ ਇੱਧਰਲੀ ਸਾਈਡ ਨਾ ਇੱਕ ਸਾਈਡ 'ਤੇ ਕੱਪ ਰੱਖੇ ਹੁੰਦੇ ਨੇ, ਉਹਦੇ ਵਿੱਚ ਡਿਨਰ ਸੈੱਟ ਵਗੈਰਾ ਰੱਖੇ ਹੁੰਦੇ ਨੇ, ਹੋਰ ਨਹੀਂ ਮਤਲਬ ਕੋਈ ਵੀ ਚੀਜ਼ ਰੱਖਦੇ। ਜਿਹੜੀ ਆਹ ਦੂਸਰੀ ਕੰਧ ਨਾਲ ਨੇ, ਉਹਦੇ ਵਿੱਚ ਹੋਰ ਮਤਲਬ ਰੱਖੇ ਹੁੰਦੇ ਨੇ, ਜਿਵੇਂ ਕੋਈ ਪਾਸਤਾ, ਕੁਛ ਖਾਣ ਖੂਣ ਪੀਣ ਵਾਲਾ, ਹੈ ਨਾ। ਅਤੇ ਇੱਕ ਲਾਈਆਂ ਸੀ ਉਹ ਮਟਕੀਆਂ ਜਿਹੀਆਂ ਅਚਾਰ ਵਗੈਰਾ ਵਾਲੀਆਂ, ਤਿੰਨ ਜਿਹੜੀਆਂ ਸੈਲਫ 'ਤੇ ਪਈਆਂ ਸੀ, ਦੇਖੀਆਂ ਨੇ ਤੁਸੀਂ ਉਹ ਵਾਲੀਆਂ। ਕਿਉਂਕਿ ਮੈਂ ਬਲੈਕ ਕੱਪ ਇਸ ਵਾਰ ਤਾਂ ਰੱਖਤੇ ਸੀ ਕਿਉਂਕਿ ਉਹ ਸਰਦੀਆਂ ਦੇ ਵਿੱਚ ਥੋੜ੍ਹੇ ਜਿਹੇ ਕੰਮ ਆਉਂਦੇ ਨੇ ਜੀ, ਹੁਣ ਘੱਟ ਆਉਂਦੇ ਨੇ ਕਿਉਂਕਿ ਹੁਣ ਚਾਹ ਘੱਟ ਪੀ। ਫਾਈਨਲੀ ਅੱਜ ਬਹੁਤ ਦਿਨਾਂ ਤੋਂ ਬਾਅਦ ਬਾਲੀ ਸੀ ਅੱਜ ਚੁੱਲ੍ਹੇ 'ਚ ਅੱਗ, ਕਿਉਂਕਿ ਜੀ ਇਹ ਚੀਜ਼ਾਂ ਨਾ ਮੇਰੇ ਮਨ ਨੂੰ ਬਹੁਤ ਸਕੂਨ ਦਿੰਦੀਆਂ ਨੇ, ਪਤਾ ਨਹੀਂ ਕਿਉਂ। ਮੈਨੂੰ ਤਾਂ ਜੀ ਸ਼ਾਮ ਟਾਈਮ ਇਹ ਹੋ ਜਾਂਦਾ ਨਾ ਵੀ ਚੁੱਲ੍ਹੇ 'ਤੇ ਰੋਟੀ ਬਣਾਉਣੀ ਹੋਵੇ ਨਾ, ਬਾਹਰਲਾ ਮਾਹੌਲ ਵਿਹੜੇ 'ਚ ਹੈ ਨਾ, ਵੀ ਖੁੱਲ੍ਹਾ ਆਸਮਾਨ, ਉਹ ਚੀਜ਼ਾਂ ਜਾਣੀ ਚਲੋ ਹਰੇਕ ਦੀ ਆਪਦੀ ਉਹ ਹੈ ਨਾ, ਕਿਸੇ ਨੂੰ ਇਹ ਹੋ ਜਾਂਦਾ ਨਾ ਵੀ ਕਿਚਨ ਦੇ ਵਿੱਚ ਖੜ੍ਹ ਕੇ ਵੀ ਉੱਥੇ ਜਲਦੀ ਹੋ ਜਾਂਦਾ ਹੈ ਨਾ, ਪਰ ਮੈਨੂੰ ਇਹ ਹੋ ਜਾਂਦਾ ਵੀ ਹੈ ਨਾ ਵੀ ਬਾਹਰਲਾ ਇਹ ਹਵਾ, ਮੌਸਮ, ਬੰਦਾ ਐਨ ਹਵਾ ਹਰ 'ਚ, ਗਰਮੀ ਹੋਵੇ ਚਾਹੇ ਸਰਦੀ ਹੋਵੇ ਜੀ, ਪਰ ਵਿਹੜੇ ਦੇ ਵਿੱਚ ਨਾ ਫਿਰ ਵੀ ਆਰਾਮ ਰਹਿੰਦਾ ਏ ਵੀ ਅੰਦਰ, ਕਿਉਂਕਿ ਜਦੋਂ ਆਪਾਂ ਮਤਲਬ ਕਿਚਨ ਦੇ ਵਿੱਚ ਨਾ ਖੜ੍ਹੇ, ਕਿਉਂਕਿ ਇੰਨੀਆਂ ਖੁੱਲ੍ਹੀਆਂ ਡੁੱਲੀਆਂ ਵੀ ਨਹੀਂ ਹੁੰਦੀਆਂ, ਚਲੋ ਕਿਸੇ ਦੇ ਹੈ ਨਾ ਹੁੰਦੀ ਆ ਵੀ ਖੁੱਲ੍ਹੀ ਡੁੱਲੀ ਜਿਹੀ ਬਣਾਈ ਹੋਈ ਹੈ ਨਾ, ਨਹੀਂ ਆਮ ਤਾਂ ਚਲੋ ਹੈ ਨਾ ਹਿਸਾਬ ਜਿਹੇ ਦੇ ਏਰੀਏ ਦੀ ਹੁੰਦੀ ਆ ਹੈ ਨਾ ਵੀ ਕਿਚਨ ਜਿਹੜੀ ਬਣਾਉਂਦਾ ਅਗਲਾ ਹਰ ਕੋਈ, ਪਰ ਉਹਦੇ ਨਾਲੋਂ ਜਾਣੀ ਐਂ ਹੁੰਦਾ ਵੀ ਜਿਵੇਂ ਗੈਸ ਚੱਲੀ ਜਾਣਾ ਚੱਲੀ ਜਾਣਾ, ਫਿਰ ਗਰਮੈਸ਼ ਜਿਹੀ ਹੋ ਜਾਂਦੀ ਹੈ ਜੀ, ਚਾਹੇ ਚਿਮਨੀਆਂ ਲੱਖ ਚੱਲੀ ਜਾਣ, ਐਗਜ਼ਾਸਟ ਚੱਲੀ ਜਾਣ, ਜੋ ਵੀ ਹੋਵੇ, ਪਰ ਜਿਹੜਾ ਵਿਹੜੇ 'ਚ ਸਕੂਨ ਜਿਹਾ ਉਹ ਅਲੱਗ ਹੀ ਹੁੰਦਾ। ਫਤਿਹ ਲੱਗਿਆ ਸੀ ਇੱਥੇ ਇੱਕ, ਜਿਵੇਂ ਤੁਹਾਨੂੰ ਦੱਸਦੇ ਸੀ ਨਾ ਵੀ ਇਹ ਮਤਲਬ ਆਪਣੇ ਕੰਮ ਕੁੰਮ ਕਰਦੇ ਨੇ, ਹੁਣ ਤਾਂ ਚਲੋ ਨਹੀਂ ਕਰਵਾਉਂਦੇ ਹੈਗੇ, ਪਰ ਜਿਵੇਂ ਕਹਿੰਦੇ ਹੁੰਦੇ ਨੇ ਵੀ ਆਪਣੇ ਘਰਾਂ 'ਚ ਲੱਗੇ ਹੋਏ ਹੁੰਦੇ ਨੇ ਹੈ ਨਾ ਕੰਮ ਕਰਨ ਵਾਲੇ, ਉਵੇਂ ਉਹਨਾਂ ਦਾ ਇਹ ਆ ਜਾਂਦਾ ਹੁੰਦਾ ਬੱਚਾ, ਕਿਉਂਕਿ ਜੀ ਹੁਣ ਤੁਹਾਨੂੰ ਪਤਾ ਹੈ ਨਾ ਵੀ ਮਾਹੌਲ ਇੱਦਾਂ ਦਾ ਏ ਵੀ ਬੱਚਿਆਂ ਨੂੰ ਬਾਹਰ ਕੱਢਣ ਤੋਂ ਵੀ ਡਰ ਲੱਗਦਾ ਹੈ ਨਾ, ਵੀ ਜੇ ਕਿਤੇ ਜਵਾਕ ਖੇਡਣ ਜਾਂਦਾ ਫਿਰ ਆਪ ਨੂੰ ਵੀ ਉਨੇ ਟਾਈਮ ਦਿਮਾਗ ਜਿਹੇ 'ਚ ਹੁੰਦਾ, ਉਹਦੇ ਕਰਕੇ ਫਿਰ ਅਸੀਂ ਕਹਿ ਦਿੰਦੇ ਹੁੰਦੇ ਹਾਂ ਵੀ ਜਿਵੇਂ ਕੋਈ ਨਾ ਕੋਈ ਬੱਚਾ ਚਲੋ ਖੇਡਣ ਆ ਜਾਂਦਾ ਹੁੰਦਾ ਇਹਦੇ ਕੋਲ, ਕਦੇ ਕੋਈ ਕਦੇ ਕੋਈ। ਬਸ ਇੱਥੇ ਜੀ ਖੇਡ ਰਹੇ ਸੀ ਬੰਟੇ। ਆਪਦਾ ਬਚਪਨ ਵੀ ਦੇਖ ਕੇ ਹੈ ਨਾ ਯਾਦ ਆ ਗਿਆ, ਜਿਵੇਂ ਅੱਗੇ ਕਿੰਨਾ ਖੇਡਦੇ ਸੀ ਸਭ।
ਵਲੋਗ ਦੇ ਵਿੱਚ ਮੈਸੇਜ ਆਏ ਸੀਗੇ ਵੀ ਦੀਦੀ, ਜਿਹੜੀ ਤੁਸੀਂ ਐਕਸਰਸਾਈਜ਼ ਕਹਿੰਦੇ ਸੀ, ਫੇਸ ਐਕਸਰਸਾਈਜ਼ ਐਂਟੀ ਏਜਿੰਗ ਹੈ ਨਾ, ਵੀ ਨਾ ਤਾਂ ਤੁਸੀਂ ਉਹ ਵੀ ਐਕਸਰਸਾਈਜ਼ ਵੀ ਦੱਸ ਦਿਓ ਅਤੇ ਨਾਲੇ ਫਿਰ ਜਿਹੜਾ ਵੀ ਤੁਸੀਂ ਖਾਣ ਵਾਲਾ ਦੱਸਿਆ ਏ ਹੈ ਨਾ, ਦੋ ਚੀਜ਼ਾਂ ਵੀ ਉਹ ਕੀ ਕਦੋਂ ਲੈਣੇ ਨੇ ਹੈ ਨਾ, ਵੀ ਗਰਮੀ 'ਚ ਲੈਣੇ ਨੇ ਜਾਂ ਸਰਦੀ 'ਚ। ਕਿਉਂਕਿ ਇਹ ਆ ਜੀ ਮਤਲਬ ਜਿਨ੍ਹਾਂ ਨੇ ਵੀ ਪੁੱਛਿਆ, ਦੀਦੀ ਜਾਂ ਵੀਰ ਜੀ ਹੈ ਨਾ, ਵੀ ਜਿਨ੍ਹਾਂ ਨੇ ਵੀ ਪੁੱਛਿਆ, ਇੱਕ ਤਾਂ ਇਹ ਆ ਵੀ ਇਹ ਸਾਲ ਦੇ ਵਿੱਚ ਮਤਲਬ ਦੋ ਤੋਂ ਤਿੰਨ ਮਹੀਨੇ ਹੀ ਖਾਣੇ ਨੇ, ਉਹ ਜਿਹੜਾ ਤੁਹਾਨੂੰ ਸਹੀ ਲੱਗਦਾ ਉਹ ਮਹੀਨੇ ਦੇ ਵਿੱਚ ਤੁਸੀਂ ਖਾ ਸਕਦੇ ਹੋ। ਇਹ ਤੁਸੀਂ ਆਪਦੇ 'ਤੇ ਦੇਖਣਾ ਹੈ ਵੀ ਤੁਹਾਨੂੰ ਕਿਹੜੇ ਮਹੀਨੇ ਵਿੱਚ ਸਹੀ ਆ, ਕਿਉਂਕਿ ਜਿਹੜੀ ਚੀਜ਼ ਆਪਾਂ ਆਪਸ਼ਨਲ ਇਹ ਚੀਜ਼ ਇਹ ਨਾ ਵੀ ਜਿਵੇਂ ਸਾਲ ਦੇ ਵਿੱਚ ਤਿੰਨ ਮਹੀਨੇ ਲੈਣੇ ਨੇ। ਅਗਰ ਤੁਹਾਨੂੰ ਗਰਮੀਆਂ ਦੇ ਵਿੱਚ ਇਹ ਲੱਗਦਾ ਨਾ ਵੀ ਹਾਂ ਵੀ ਤੁਹਾਨੂੰ ਇਹ ਚੀਜ਼ ਗਰਮੀ ਕਰੂਗੀ, ਚਲੋ ਹਰ ਇੱਕ ਦੇ ਆਪਦਾ ਆਪਦਾ ਹੈ ਨਾ ਬਾਡੀ ਟੈਂਪਰੇਚਰ ਹੈਗਾ ਵੀ ਹਾਂ, ਕਿਸੇ ਨੂੰ ਗਰਮੀ 'ਚ ਗਰਮ ਤਸੀਰ ਵਾਲੀਆਂ ਚੀਜ਼ਾਂ ਵੀ ਕਿਸੇ ਦੀ ਬਾਡੀ ਝੱਲਦੀ ਹੈ, ਕਿਸੇ ਦੀ ਨਹੀਂ ਝੱਲਦੀ। ਕਿਸੇ ਨੂੰ ਗਰਮੀ ਛੇਤੀ ਕਰਦੀਆਂ ਨੇ ਕੋਈ ਚੀਜ਼ਾਂ, ਕਿਸੇ ਨੂੰ ਨਹੀਂ ਕਰਦੀਆਂ ਜੀ, ਹੈ ਨਾ। ਵੀ ਅਗਰ ਤੁਹਾਨੂੰ ਇਹ ਲੱਗਦਾ ਵੀ ਤੁਸੀਂ ਗਰਮੀ ਦੇ ਵਿੱਚ ਇਹ ਚੀਜ਼ਾਂ ਨਹੀਂ ਖਾ ਸਕਦੇ, ਤਾਂ ਤੁਸੀਂ ਸਰਦੀ ਦੇ ਵਿੱਚ ਖਾ ਸਕਦੇ ਹੋ, ਹੈ ਨਾ। ਅਗਰ ਤੁਹਾਨੂੰ ਕੋਈ ਮੌਸਮ ਦਾ ਨਹੀਂ ਹੈਗਾ, ਹੈ ਨਾ, ਅਤੇ ਫਿਰ ਤੁਸੀਂ ਜਦੋਂ ਤੁਹਾਨੂੰ ਸਹੀ ਲੱਗਦਾ ਉਦੋਂ ਖਾ ਲਓ, ਹੈ ਨਾ। ਦੋ ਤੋਂ ਤਿੰਨ ਮਹੀਨੇ ਖਾਣੇ ਨੇ ਵੀ ਉਹਦੇ ਵਿੱਚ ਕੋਈ ਉਹ ਨਹੀਂ ਹੈਗਾ। ਅਤੇ ਬਾਕੀ ਇਹ ਆ ਜੀ ਵੀ ਜਿਹੜੀ ਐਕਸਰਸਾਈਜ਼ ਪੁੱਛਿਆ ਸੀ ਜਿਨ੍ਹਾਂ ਨੇ, ਉਹ ਵਾਲੀ ਇਹ ਐਕਸਰਸਾਈਜ਼ ਜਿਵੇਂ ਆਪਾਂ ਇਹਦਾ ਸਭ ਤੋਂ ਇਹ ਆ ਜੀ, ਇਹ ਮੈਂ ਆਪਦੇ 'ਤੇ ਮੈਂ ਖੁਦ ਵਰਤੀ ਆ, ਹੈ ਨਾ, ਮੈਨੂੰ ਕਾਫੀ ਦੇਰ ਹੋ ਗਈ ਕਰਦੀ ਨੂੰ। ਜਿਵੇਂ ਮੈਂ ਆਈਬਰੋਜ਼ ਕਰਾਉਂਦੀ ਸੀ ਨਾ, ਮੇਰੇ ਨਾ ਇੱਥੇ ਕੱਟ ਲੱਗ ਜਾਂਦੇ ਸੀ, ਕਿਉਂਕਿ ਆਪਸ਼ਨ ਜਿਹੜੀਆਂ ਭੈਣਾਂ ਕਰਵਾਉਂਦੀਆਂ ਨੇ ਜਾਂ ਸਭ ਨੂੰ ਉਹਨਾਂ ਨੂੰ ਪਤਾ ਹੀ ਹੈ ਨਾ ਵੀ ਜਦੋਂ ਆਪਾਂ ਨੂੰ ਸਕਿਨ ਲੂਜ਼ਿੰਗ ਦੀ ਕੋਈ ਵੀ ਪ੍ਰੋਬਲਮ ਹੁੰਦੀ ਹੈ ਨਾ, ਉਹ ਜਦੋਂ ਆਪਣੇ ਧਾਗਾ ਨਾਲ ਥਰੈਡਿੰਗ ਕਰਦੀਆਂ ਨੇ, ਉਹਦੇ ਨਾਲ ਨਾ ਕੱਟ ਲੱਗਣ ਲੱਗ ਜਾਂਦੇ ਨੇ। ਪਰ ਇਹ ਚੀਜ਼ ਦਾ ਹੱਲ ਵੀ ਤਾਂ ਆਪਾਂ ਕੱਢਣਾ ਹੀ ਆ, ਹੈ ਨਾ। ਸਾਰੇ ਪਰਿਵਾਰ ਲਈ, ਸਭ ਲਈ ਆਪਾਂ ਟਾਈਮ ਦਿੰਦੇ ਹਾਂ, ਸਭ ਲਈ ਸਭ ਕੁਛ ਕਰਦੇ ਹਾਂ, ਪਰ ਆਪਣੇ ਲਈ ਆਪਾਂ ਖੁਦ ਹੀ ਕਰਨਾ ਹੈ, ਹੈ ਨਾ। ਫਿਰ ਉਸ ਤੋਂ ਬਾਅਦ ਮੈਂ ਇਹ ਐਕਸਰਸਾਈਜ਼ ਜਾਣੀ ਸ਼ੁਰੂ ਕੀਤੀ ਸੀ, ਪਰ ਮੈਨੂੰ ਹੁਣ ਇੱਦਾਂ ਦੀ ਕਦੇ ਕੋਈ ਪ੍ਰੋਬਲਮ ਨਹੀਂ ਹੋਈ ਹੈਗੀ ਜੀ। ਉਹ ਇਹ ਆ ਵੀ ਆਪਾਂ ਜਿਵੇਂ ਅੱਖਾਂ ਬੰਦ ਕਰ ਲੈਣੀਆਂ ਨੇ, ਅੱਖਾਂ ਬੰਦ ਕਰਕੇ ਮਤਲਬ ਪੂਰੇ ਜ਼ੋਰ ਨਾਲ ਆਈਬਰੋਜ਼ ਨੂੰ ਉੱਪਰ ਚੱਕਣਾ ਹੈ ਇੱਦਾਂ, ਹੈ ਨਾ। ਅੱਖਾਂ ਬੰਦ, ਮੇਰੀਆਂ ਖੁੱਲ੍ਹੀਆਂ ਹੋਈਆਂ ਨੇ, ਤੁਸੀਂ ਅੱਖਾਂ ਬੰਦ ਕਰਨੀਆਂ ਨੇ, ਹੈ ਨਾ। ਇੱਦਾਂ ਮਤਲਬ ਜਿੰਨੀ ਦੇਰ ਤੁਸੀਂ ਰੱਖ ਸਕਦੇ ਹੋ ਇਹਨੂੰ ਹੋਲਡ ਕਰਕੇ ਰੱਖਣਾ ਹੈ। ਜਿਵੇਂ ਹੁਣ ਮੈਨੂੰ ਕਾਫੀ ਦੇਰ ਹੋ ਗਈ ਹੈ ਨਾ, ਮੈਨੂੰ ਮੈਂ ਬਹੁਤ ਦੇਰ ਹੋਲਡ ਕਰਕੇ ਰੱਖ ਲੈਂਦੀ ਹਾਂ, ਹੈ ਨਾ। ਅਤੇ ਜਦੋਂ ਆਪਾਂ ਸਟਾਰਟਿੰਗ ਕਰਦੇ ਹਾਂ ਤਾਂ ਉਦੋਂ ਆਪਣੀ ਮਤਲਬ ਆਹ ਵਾਲੀ ਸਕਿੰਨ ਨਾ ਇੱਥੋਂ ਬਹੁਤ ਛੇਤੀ ਦਰਦ ਕਰਨ ਲੱਗਦੀ ਆ, ਵੀ ਆਪਾਂ ਤੋਂ ਜ਼ਿਆਦਾ ਦੇਰ ਹੋਲਡ ਨਹੀਂ ਹੁੰਦੀਆਂ। ਇਹ ਚੀਜ਼ ਦੀ ਕੋਈ ਦਿੱਕਤ ਨਹੀਂ ਹੈਗੀ। ਜਦੋਂ ਤੁਹਾਨੂੰ ਇਹ ਹੋ ਗਿਆ ਨਾ ਵੀ ਆਹ ਚੀਜ਼ ਤੋਂ ਤੁਹਾਨੂੰ ਮਤਲਬ ਹੋਲਡ ਨਹੀਂ ਹੁੰਦੀ ਹੈਗੀ, ਫਿਰ ਤੁਸੀਂ ਨੋਰਮਲ ਕਰਕੇ ਨਾ ਬਸ ਇੱਕ ਸਕਿੰਟ ਲਈ ਐਂ ਕਰਕੇ ਫਿਰ ਉਹਦਾ ਨੋਰਮਲ ਪੋਜੀਸ਼ਨ 'ਚ ਆ ਜਾਣਾ। ਫਿਰ ਇੱਦਾਂ ਮਤਲਬ ਇਹ ਚਾਰ ਤੋਂ ਪੰਜ ਵਾਰੀ ਤੁਸੀਂ ਡੇਲੀ ਕਰਨੀ ਆ। ਇਹਦੇ ਨਾਲ ਤੁਸੀਂ ਇਹ ਦੇਖ ਸਕਦੇ ਹੋ, ਹੁਣ ਮੈਂ ਬਿਲਕੁਲ ਨੇੜੇ ਆ ਨਾ, ਮੇਰੇ ਫੇਸ 'ਤੇ ਕੁਛ ਨਹੀਂ ਲੱਗਿਆ ਹੋਇਆ ਹੈਗਾ, ਵੀ ਆਪਾਂ ਜੀ ਜੀ ਜਿਵੇਂ ਨੋਰਮਲ ਹੈਗੀ ਆ ਮੇਰੀ ਸਕਿੰਨ ਜੋ ਵੀ ਹੈ ਨਾ, ਅਤੇ ਉੱਦਾਂ ਹੀ ਆ ਮੈਂ। ਅਤੇ ਫਿਰ ਜਿਵੇਂ ਆਪਾਂ ਸਮਾਈਲ ਕਰਦੇ ਆਹ ਵਾਲੀ, ਮਤਲਬ ਇਹਦੇ ਨਾਲ ਇੱਕ ਐਕਸਰਸਾਈਜ਼ ਨਾਲ ਜਿਵੇਂ ਤੁਹਾਡੇ ਫੋਰਹੈੱਡ 'ਤੇ ਤੁਸੀਂ ਦੇਖ ਸਕਦੇ ਹੋ ਨਾ, ਮੇਰੇ ਬਿਲਕੁਲ ਨੇੜੇ ਆ ਕੈਮਰਾ, ਵੀ ਆਹ ਵਾਲੀ ਲਾਈਨਸ ਨਹੀਂ ਬਿਲਕੁਲ ਵੀ ਪੈਣਗੀਆਂ, ਅਤੇ ਜੋ ਆਹ ਵਾਲੀ ਸਕਿੰਨ ਆ ਇਹ ਵੀ ਟਾਈਟ ਹੋ ਜਾਊਗੀ। ਜਿਹੜੀ ਆਹ ਵਾਲੀ ਇੱਥੇ ਰਿੰਕਲਸ ਆਉਂਦੀਆਂ, ਲਾਈਨਸ ਆਉਂਦੀਆਂ ਨੇ, ਉਹ ਵਾਲੀਆਂ ਨਹੀਂ ਆਉਣਗੀਆਂ। ਮਤਲਬ ਇੱਕ ਐਕਸਰਸਾਈਜ਼ ਨਾਲ ਤੁਹਾਡੀ ਤਿੰਨ ਪ੍ਰੋਬਲਮਸ ਸੋਲਵ ਹੋ ਜਾਣਗੀਆਂ, ਹੈ ਨਾ। ਇਹ ਤੁਸੀਂ ਸਕਦੇ ਹੋ, ਕੋ ਇਹਦੇ ਵਿੱਚ ਕੋਈ ਲੇਡੀਜ਼ ਜਾਂ ਜੈਂਟਸ ਦੀ ਕੋਈ ਉਹ ਨਹੀਂ ਹੈਗੀ, ਇਹ ਤੁਸੀਂ ਕਰ ਸਕਦੇ ਹੋ। ਜਿਵੇਂ ਡਬਲ ਚਿੰਨ ਵਾਲੀ ਆ, ਹੈ ਨਾ, ਉਹ ਤੁਹਾਡੇ ਨਾਲ ਮੈਂ ਫਿਰ ਸ਼ੇਅਰ ਕਰੂੰਗੀ, ਹੈ ਨਾ, ਕਿਉਂਕਿ ਮੇਰੀ ਆਪਦੀ ਵੀ ਹੈਗੀ। ਫਿਰ ਤੁਸੀਂ ਕਮੈਂਟਸ ਵਿੱਚ ਇਹ ਕਹਿਣਾ ਨਾ ਵੀ ਤੁਸੀਂ ਆਪਦੀ ਤਾਂ ਡਬਲ ਚਿੰਨ ਖਤਮ ਕੀਤੀ ਨਹੀਂ ਹੈਗੀ, ਸਾਨੂੰ ਤੁਸੀਂ ਐਕਸਰਸਾਈਜ਼ ਦਾ ਦੱਸ ਦਿਓ।
ਅਤੇ ਇਸ ਕਰਕੇ ਹੈ ਨਾ ਮੈਂ ਜਿਵੇਂ ਕਹਿੰਦੇ ਹੁੰਦੇ ਨੇ ਕਿ ਸਾਧ ਤੋਂ ਗੁੜ ਛਡੋ, ਆਪਦਾ ਹੀ ਬੱਚੇ ਦਾ ਕੋਈ ਗੁੜ ਛਡਾਉਣ ਗਿਆ ਸੀ ਨਾ, ਉਹ ਕਹਿੰਦੇ ਵੀ ਕੁਛ ਦਿਨ ਬਾਅਦ ਆ ਜਿਓ ਨਾ। ਫਿਰ ਉਸ ਤੋਂ ਬਾਅਦ ਉਹਨੇ ਜਦ ਫਿਰ ਗਏ, ਉਹ ਕਹਿੰਦੇ ਵੀ ਨਹੀਂ ਬੱਚੇ ਖਾਣਾ ਨਹੀਂ ਹੈਗਾ ਨਾ। ਅਤੇ ਫਿਰ ਉਹਨਾਂ ਨੇ ਉਹ ਕਹਿੰਦੇ ਵੀ ਇਹ ਗੱਲ ਜੇ ਤੁਸੀਂ ਕਹਿਣੀ ਸੀ ਪਹਿਲਾਂ ਹੀ ਕਹਿੰਦੇ, ਉਹ ਕਹਿੰਦੇ ਉਦੋਂ ਮੈਂ ਆਪ ਖਾਂਦਾ ਸੀ ਨਾ, ਵੀ ਮੈਂ ਤਾਂ ਨਹੀਂ ਛਡਾਇਆ, ਵੀ ਤਾਂ ਨਹੀਂ ਛਡਾਇਆ ਸੀਗਾ ਵੀ ਪਹਿਲਾਂ ਮੈਂ ਆਪਦੀ ਤਾਂ ਆਦਤ ਉਹ ਛੱਡਾਂ ਨਾ, ਫਿਰ ਤਾਂ ਕਰਕੇ ਵੀ ਮੈਂ ਪਹਿਲਾਂ ਆਪਦੀ ਡਬਲ 'ਚ ਖਤਮ ਕਰਾਂ, ਫਿਰ ਮੈਂ ਤੁਹਾਡੇ ਨਾਲ ਐਕਸਰਸਾਈਜ਼ ਸ਼ੇਅਰ ਕਰ ਲੂੰਗੀ, ਹੈ ਨਾ। ਠੀਕ ਹੈ ਜੀ, ਇਹ ਵਾਲੀ ਐਕਸਰਸਾਈਜ਼ ਆ ਅਤੇ ਖਾਣ ਵਾਲਾ ਇਹ ਚੀਜ਼ ਆ, ਜਿਹੜੇ ਮਹੀਨੇ ਮਰਜ਼ੀ ਤੁਸੀਂ ਖਾਓ। ਅਤੇ ਇਹ ਵਾਲੀ ਐਕਸਰਸਾਈਜ਼ ਤੁਸੀਂ ਮਹੀਨਾ ਦੋ ਮਹੀਨੇ ਕਰਕੇ ਦੇਖੋ, ਤੁਹਾਡੇ ਰਿਜ਼ਲਟ ਸਾਹਮਣੇ ਆਉਣਗੇ। ਫਿਰ ਮੈਨੂੰ ਕਮੈਂਟ ਕਰਕੇ ਦੱਸਿਓ ਵੀ ਹਾਂ ਜੀ ਵੀ ਸਾਨੂੰ ਫਰਕ ਪੈ ਗਿਆ ਇਹ ਚੀਜ਼ ਦਾ, ਹੈ ਨਾ। ਠੀਕ ਹੈ ਜੀ।